ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅ, ਭੈਣ ਸਿਮਰਨਜੀਤ ਕੌਰ ਜੀ ਸਾਡੇ ਨਾਲ ਨੇ, ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਦਰਸ਼ਨ ਕਰਨ ਆਏ ਸੀਗੇ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਇਹਨਾਂ ਨੂੰ ਇਸ ਜੰਗਲ ਵਿੱਚ ਆ ਕੇ ਕਿਸ ਤਰ੍ਹਾਂ ਲੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦਾ ਜਿਹੜਾ ਨਜ਼ਾਰਾ ਹੈ ਦੇਖਣ ਨੂੰ, ਉਹ ਬਹੁਤ ਹੀ ਅਦਭੁਤ ਹੈ। ਮਤਲਬ ਉਹ ਬਾਹਰ ਦੇ Environment ਦੀ ਅਗਰ ਗੱਲ ਕਰਦੇ, ਉਹਦੇ ਨਾਲੋਂ ਇੱਥੇ ਆ ਕੇ ਬਹੁਤ ਠੰਡਕ ਮਹਿਸੂਸ ਹੁੰਦੀ ਹੈ। ਨੋਰਮਲੀ ਮੇਰੇ ਅਕੋਰਡਿੰਗ ਇੱਦਾਂ ਲੱਗਦਾ ਕਿ ਇੱਥੇ ਤਿੰਨ ਚਾਰ ਡਿਗਰੀ ਟੈਂਪਰੇਚਰ ਘੱਟ ਹੋਊਗਾ ਇਸ ਕੰਪੇਅਰ ਤੋਂ ਅਗਰ ਬਾਹਰ ਦੀ ਗੱਲ ਕਰਦੇ ਹਾਂ। ਅਤੇ ਇੱਥੇ ਇੰਨੇ ਤਰ੍ਹਾਂ ਦੇ ਰੁੱਖ ਲੱਗੇ ਹੋਏ ਹੈ, ਸ਼ਾਇਦ ਮੇਰੀ ਸਤਾਈ ਅਠਾਈ ਸਾਲ ਦੀ ਉਮਰ ਆ, ਮੈਂ ਦੇਖੇ ਨਹੀਂ ਹੈਗੇ, ਨਾਮ ਵੀ ਨਹੀਂ ਸੀ ਸੁਣੇ ਇੱਥੋਂ ਤੱਕ। ਬਟ ਇੱਥੇ ਆ ਕੇ ਇੰਨੇ ਤਰ੍ਹਾਂ ਦੇ ਦਰੱਖਤ ਦੇਖੇ ਨੇ, ਨਵੇਂ ਨਾਮ ਸੁਣੇ ਨੇ, ਬਹੁਤ ਹੀ ਵਧੀਆ ਲੱਗਿਆ, ਬਹੁਤ ਜ਼ਿਆਦਾ। ਅਤੇ ਇੱਕ ਇਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ। ਤੁਸੀਂ ਸਾਰੇ ਮਤਲਬ ਹੋਰ ਪਾਸੇ ਨੂੰ ਜਾ ਰਹੇ ਨੇ, ਰੁੱਖਾਂ ਦੀ ਜ਼ਿਆਦਾ ਲੋੜ ਅੱਜ ਦੇ ਟਾਈਮ 'ਚ ਜੇ ਦੇਖਿਆ ਜਾਵੇ, ਬਟ ਤੁਸੀਂ ਸਭ ਤੋਂ ਹਟ ਕੇ ਰੁੱਖਾਂ ਦੇ ਪ੍ਰਤੀ ਕੁਛ ਕਰ ਰਹੇ ਹੋ, ਬਹੁਤ ਵੱਡੀ ਗੱਲ ਹੈ।